ਨਮਸਕਾਰ, ਤੁਸੀਂ ਦੇਖ ਰਹੇ ਹੋ SNews ਇੱਕੀ ਤੇ ਮੈਂ ਹਾਂ ਸੌਰਵ ਕੁਮਾਰ। ਅੱਜ ਦੇ SNews ਇੱਕੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। SNews ਇੱਕੀ ਦੇ ਵਿੱਚ ਹੁਣ ਗੱਲ ਕਰਦੇ ਹਾਂ, ਕੈਬਨਿਟ ਮੰਤਰੀ ਪੰਜਾਬ ਲਾਲਜੀਤ ਸਿੰਘ ਭੁੱਲਰ ਨੇ ਪੱਟੀ ਵਿਖੇ ਛੇ ਸੌ ਚੁਹੱਤਰ ਪਰਿਵਾਰਾਂ ਨੂੰ ਮਕਾਨਾਂ ਦੀ ਉਸਾਰੀ ਲਈ ਮਨਜ਼ੂਰੀ ਪੱਤਰ ਵੰਡੇ ਗਏ ਹਨ। ਕੈਬਨਿਟ ਮੰਤਰੀ ਪੰਜਾਬ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਹੈ ਕਿ ਨਗਰ ਕੌਂਸਲ ਪੱਟੀ ਅਧੀਨ ਆਉਂਦੇ ਦੋ ਸੌ ਸੈਂਤੀ ਪਰਿਵਾਰਾਂ ਨੂੰ ਦੋ ਲੱਖ ਪੰਜਾਹ ਹਜ਼ਾਰ ਰੁਪਏ ਅਤੇ ਵੱਖ-ਵੱਖ ਪਿੰਡਾਂ ਨਾਲ ਸੰਬੰਧਿਤ ਚਾਰ ਸੌ ਸੈਂਤੀ ਪਰਿਵਾਰਾਂ ਨੂੰ ਇੱਕ ਲੱਖ ਵੀਹ ਹਜ਼ਾਰ ਰੁਪਏ ਮਕਾਨ ਬਣਾਉਣ ਅਤੇ ਮਨਰੇਗਾ ਸਕੀਮ ਤਹਿਤ ਘਰ ਵਿੱਚ ਮ- ਮਜ਼ਦੂਰੀ ਕਰਨ ਲਈ ਇਕੱਤੀ ਹਜ਼ਾਰ ਰੁਪਏ ਸਮੇਤ ਬਾਰਾਂ ਹਜ਼ਾਰ ਰੁਪਏ ਬਾਥਰੂਮ ਬਣਾਉਣ ਲਈ ਵੱਖਰੇ ਤੌਰ ਤੇ ਦਿੱਤੇ ਜਾਣਗੇ। ਲਾਲਜੀਤ ਸਿੰਘ ਭੁੱਲਰ ਨੇ ਮਕਾਨ ਉਸਾਰਨ ਲਈ ਸੰਬੰਧਿਤ ਅਧਿਕਾਰੀਆਂ ਅਤੇ ਪੰਚਾਇਤਾਂ ਨੂੰ ਨਿਰਦੇਸ਼ ਕੀਤੇ ਹਨ ਕਿ ਬਿਨਾਂ ਕਿਸੇ ਦੇਰੀ ਤੇ ਲਾਭਪਾਤਰੀਆਂ ਨੂੰ ਇਸ ਸਕੀਮ ਦਾ ਫਾਇਦਾ ਦਿੱਤਾ ਜਾਵੇ। ਇਸ ਮੌਕੇ ਚੇਅਰਮੈਨ ਦਿਲਬਾਗ ਸਿੰਘ, ਪ੍ਰਧਾਨ ਵਰਿੰਦਰਜੀਤ ਸਿੰਘ ਹੀਰਾ ਭੁੱਲਰ, ਚੇਅਰਮੈਨ ਗੁਰਪਿੰਦਰ ਸਿੰਘ ਉੱਪਲ, ਮੀਡੀਆ ਸਲਾਹਕਾਰ ਅਵਤਾਰ ਸਿੰਘ ਢਿੱਲੋਂ, social media incharge Mohit Arora, councillor Kamal Kumar Billa Joshan, sarpanch Gurpratap Singh Ladi, Dharminder Singh councillor Ranjit Singh Mala ਨੇ ਕਿਹਾ ਹੈ ਕਿ ਲਾਲਜੀਤ ਸਿੰਘ ਭੁੱਲਰ ਦੇ ਵਿਸ਼ੇਸ਼ ਯਤਨਾਂ ਸਦਕਾ ਛੇ ਸੌ ਚੁਹੱਤਰ ਲਾਭਪਾਤਰੀਆਂ ਨੂੰ ਕੱਚੇ ਮਕਾਨਾਂ ਨੂੰ ਪੱਕੇ ਮਕਾਨ ਬਣਾ ਕੇ ਦਿੱਤੇ ਜਾ ਰਹੇ ਹਨ। ਹੋਰ ਖਬਰਾਂ ਲਈ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰੋ।
ਸਰਟੀਫਿਕੇਟ ਵੰਡੇ ਗਏ ਆ। ਇਹ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦੇ ਆਦੇਸ਼ਾਂ ਤੇ ਜਦੋਂ ਪਿਛਲੇ ਦਿਨੀ ਹੜ੍ਹ ਆਏ ਆ, ਹੜ੍ਹ ਆਉਣ ਨਾਲ, ਬਰਸਾਤ ਹੋਣ ਨਾਲ ਤਕਰੀਬਨ ਜਿਹੜੇ ਟੇਲਾਂ ਬਾਲਿਆਂ ਵਾਲੇ ਕੋਠੇ ਸੀ, ਉਹ ਕੋਈ ਤੇ ਛੱਤਾਂ ਡਿੱਗ ਪਈਆਂ ਤੇ ਜੇ ਬਚੀਆਂ ਵੀ ਤੇ ਉਹਨਾਂ ਦੀ ਹਾਲਤ ਬੜੀ ਖਸਤਾ ਹੋ ਗਈ ਸੀ। ਹੁਣ ਸਾਡੇ ਪੱਟੀ ਸ਼ਹਿਰ ਦੇ ਲਗਭਗ ਦੋ ਸੌ ਸੈਂਤੀ ਜਿਹੜੇ ਅਹ, ਕੋਠੇ ਪਾਸ ਹੋਏ ਆ, ਉਹਨਾਂ ਨੂੰ ਪਰ ਅਹ, ਮਕਾਨ ਢਾਈ ਲੱਖ ਰੁਪਈਆ ਹਰੇਕ ਦੇ ਖਾਤੇ ਦੇ ਵਿੱਚ ਉਹ ਆਉਣਾ ਆ ਕਿਸ਼ਤਾਂ ਦੇ ਨਾਲ। ਤੇ ਉਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਵੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਅਹ, ਪਰ ਲਾਭਪਾਤਰੀ ਦੇ ਖਾਤੇ 'ਚ ਆਉਣਾ, ਉਹ ਲਗਭਗ ਚਾਰ ਸੌ ਸੈਂਤੀ ਆ। ਟੋਟਲ ਛੇ ਸੌ ਤੇ ਚੁਹੱਤਰ ਕੋਠਿਆਂ ਦੇ ਜਿਹੜੇ ਸਰਟੀਫਿਕੇਟ ਆਏ ਆ, ਉਹ ਵੰਡੇ ਆ। ਇਹਦੇ 'ਚ ਜਿਹੜੇ ਅਹ, ਭੈਣ ਭਰਾ ਲਾਭਪਾਤਰੀ ਨੇ, ਇਹਨਾਂ ਨੂੰ ਬੇਨਤੀ ਆ ਵੀ ਬੀਡੀਓ ਨਾਲ ਸੰਪਰਕ ਕਰਕੇ, ਆਪਦੇ ਪਿੰਡ ਦੇ ਸੈਕਟਰੀ ਤੇ ਸਰਪੰਚ ਨਾਲ ਸੰਪਰਕ ਕਰਕੇ ਆਪਦਾ ਇੱਕ ਜੀ ਦਾ ਜੌਬ ਕਾਰਡ ਜ਼ਰੂਰ ਬਣਾਉਣ, ਕਿਉਂਕਿ ਜਿਹਦੇ ਨਾਂ ਤੇ ਮਕਾਨ ਪਾਸ ਹੋਇਆ ਆ, ਫਾਈਲ ਪਾਸ ਹੋਈ ਆ, ਉਸੇ ਪਰਿਵਾਰ ਚੋਂ ਜੌਬ ਕਾਰਡ ਬਣਾ ਕੇ ਅਹ, ਨੱਬੇ ਦਿਨ ਤਿੰਨ ਸੌ ਛਿਆਲੀ ਰੁਪਏ ਦਿਹਾੜੀ ਆ, ਉਹ ਨੱਬੇ ਦਿਨ ਕੰਮ ਤੇ ਉਹਨੇ ਕਰਨਾ ਹੀ ਆ, ਨਾਲ ਨਾਲ ਅਹ, ਲਗਭਗ ਬੱਤੀ ਤੇਤੀ ਹਜ਼ਾਰ ਰੁਪਈਆ ਜਿਹੜਾ ਉਹ ਸਰਕਾਰ ਤੋਂ ਇਹ ਲਾਭਪਾਤਰੀ ਦੇ ਖਾਤੇ 'ਚ ਨੱਬੇ ਦਿਨਾਂ ਦਾ ਤਿੰਨ ਸੌ ਛਿਆਲੀ ਰੁਪਏ ਦੇ ਹਿਸਾਬ ਨਾਲ ਵੀ ਆਉਣਾ, ਵੀ ਲਗਭਗ ਇਹ ਇਹ ਬਣ ਗਿਆ ਇੱਕ ਲੱਖ ਤਰਵੰਜਾ ਹਜ਼ਾਰ।
ਨਾਲ ਬਾਰਾਂ ਹਜ਼ਾਰ ਰੁਪਈਆ ਰਸੋਈ ਦਾ, ਸੌਰੀ, ਲੈਟਰਿਨ ਬਾਥਰੂਮ ਦਾ ਬਾਰਾਂ ਹਜ਼ਾਰ ਰੁਪਈਆ, ਜਿਹਦਾ ਮਕਾਨ ਪਾਸ ਹੋਇਆ ਉਹਦੇ ਨਾਲ ਹੀ ਲੈਟਰਿਨ ਬਾਥਰੂਮ ਦਾ ਵੀ ਬਾਰਾਂ ਹਜ਼ਾਰ ਰੁਪਈਆ ਆ ਜਾਣਾ। ਤੇ ਇਹ ਲਗਭਗ ਇੱਕ ਲੱਖ ਤਰੇਹਠ ਚੌਂਹਠ ਹਜ਼ਾਰ ਰੁਪਈਆ ਬਣ ਜਾਣਾ ਦਿਹਾੜੀਆਂ ਦੇ ਪੈਸੇ ਬਣਾ ਕੇ। ਤੇ ਸਾਰੇ ਇਹ ਵੇਖੋ, ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਆ।